ਸਾਰੇ ਸਰੋਤਿਆਂ ਨੂੰ ਤੇ ਦੇਖਣ ਵਾਲਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਰਾਮ ਰਾਮ, ਵਾਲੇਕੁਮ ਸਲਾਮ, ਸਾਰਾ ਕੁਛ, ਕਿਉਂਕਿ ਅਸੀਂ ਮਾਨਵਤਾ 'ਚ ਵਿਸ਼ਵਾਸ ਕਰਦੇ ਹਾਂ। ਮਾਨਵਤਾ ਦੀ ਸੇਵਾ ਹਰ ਸਾਹ 'ਚ ਕਰਨਾ ਚਾਹੁੰਦੇ ਹਾਂ ਔਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ 34 ਸਾਲ ਤੋਂ। ਮਈ 91 ਤੋਂ, 1991 ਤੋਂ ਅਸੀਂ ਆਪੀ ਚੈਰੀਟੇਬਲ ਹਸਪਤਾਲ ਸ਼ੁਰੂ ਕੀਤਾ ਔਰ ਸਾਨੂੰ 35ਵਾਂ ਸਾਲ ਹੁਣ ਲੱਗ ਗਿਆ। ਇਹਦੇ ਵਿੱਚ ਅਸੀਂ ਹੌਲੀ ਹੌਲੀ ਪਹਿਲਾਂ ਡਿਸਪੈਂਸਰੀ ਤੋਂ ਸ਼ੁਰੂ ਕਰਕੇ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਨ ਦੀ, ਬੇਸਿਕ ਸਹੂਲਤਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਵੇਲੇ ਸਾਡੇ ਕੋਲ ਹਸਪਤਾਲ ਦੇ ਵਿੱਚ 10 ਸਪੈਸ਼ਲਿਸਟ, ਸਪੈਸ਼ਲਿਸਟ ਦਾ ਮਤਲਬ ਹੁੰਦਾ ਕਿ ਜਿਹੜੇ ਜ਼ਿਆਦਾ ਪੜ੍ਹੇ ਡਾਕਟਰ ਹੈ, MS ਤੇ MD ਹੈਗੇ। ਇਹਨਾਂ ਡਾਕਟਰਾਂ ਕੋਲ ਆਪਾਂ ਜਦੋਂ ਜਲੰਧਰ ਵੱਡੇ ਹਸਪਤਾਲਾਂ ਜਾਂਦੇ ਹਾਂ, ਇਹਨਾਂ ਦੀ ਫੀਸ ਜਿਹੜੀ ਹੈ 500 ਤੋਂ 800 ਲੱਗਦੀ ਹੈ, ਜਦ ਕਿ ਅਸੀਂ ਹਸਪਤਾਲ ਦੇ ਵਿੱਚ ਇਹਦੀ ਕੰਸਲਟੇਸ਼ਨ ਫੀਸ 30 ਰੁਪਏ ਰੱਖੀ ਹੈ। ਚੈਰੀਟੇਬਲ ਹਸਪਤਾਲ, ਆਪੀ ਚੈਰੀਟੇਬਲ ਹਸਪਤਾਲ ਕਰਤਾਰਪੁਰ, ਆਪੋਜ਼ਿਟ ਗਊਸ਼ਾਲਾ ਹੈ। 30 ਰੁਪਏ ਵੀ ਤਾਂ ਰੱਖੇ ਆ, ਨੋਮੀਨਲ ਚਾਰਜਸ ਅਸੀਂ ਟੈਸਟਾਂ ਦੇ ਵੀ ਲੈਂਦੇ ਹਾਂ, ਜਨਰਲ ਦਵਾਈਆਂ ਅਸੀਂ ਇੱਥੇ ਫ੍ਰੀ ਦਿੰਦੇ ਹਾਂ। ਥੋੜ੍ਹੇ ਥੋੜ੍ਹੇ ਪੈਸੇ ਜ਼ਰੂਰ ਲੈਣੇ ਪੈਂਦੇ, ਆਪਾਂ ਸਾਰਿਆਂ ਦੀ ਇਹਦੇ ਵਿੱਚ ਹਿੱਸਾ ਪਾਉਣਾ ਬਹੁਤ ਜ਼ਰੂਰੀ ਹੈ ਕਿ ਮੈਡੀਕਲ ਲਾਈਨ ਬਹੁਤ ਮਹਿੰਗੀ ਹੈ। ਬਾਹਰਲੀਆਂ ਡੋਨੇਸ਼ਨ ਵੀ, ਉਹਨਾਂ ਦੀਆਂ ਵੀ ਇੱਕ ਲਿਮਿਟੇਸ਼ਨਸ ਹੁੰਦੀਆਂ। ਉੱਥੇ ਵੀ ਅੱਜ ਕੱਲ੍ਹ ਉਹ ਪਹਿਲੇ ਵਾਲੀ ਗੱਲ ਨਹੀਂ, ਉੱਥੇ ਵੀ ਇਕਨੋਮਿਕ ਕ੍ਰਾਈਸਿਸ ਥੋੜ੍ਹੇ ਬਹੁਤ ਜ਼ਰੂਰ ਚੱਲਦੇ ਆ। ਨਾਲੇ ਸਾਡੇ ਕੋਲ ਕੋਈ ਬਹੁਤ ਵੱਡੀਆਂ ਕੰਪਨੀਆਂ ਨਹੀਂ ਜਿਹੜੀਆਂ ਦਾਨ ਸਾਨੂੰ ਦੇਣ ਜਾਂ ਕਰਨ। ਆਪਸ ਦੇ ਵਿੱਚ ਹੀ ਭੈਣ ਭਰਾ ਜਿਹੜੇ ਕਰਤਾਰਪੁਰ ਦੇ ਜਾਂ ਲਾਗੇ ਛਾਗੇ ਦੇ, ਔਰ ਬੜੀ ਖੁਸ਼ੀ ਦੀ ਗੱਲ ਹੈ, ਟਰੂ ਚੈਰਿਟੀ ਉਹਨੂੰ ਕਹਿੰਦੇ ਕਿ ਪਤਾ ਵੀ ਨਾ ਲੱਗੇ, ਸੱਜਾ ਹੱਥ ਕਰੇ ਤੇ ਖੱਬੇ ਨੂੰ ਪਤਾ ਨਾ ਲੱਗੇ ਮੈਂ ਦਾਨ ਕੀਤਾ। ਸਾਡੇ ਕੋਲ ਕੈਨੇਡਾ ਵਿੱਚ ਕਿੰਨੇ ਜਿਹੜੇ ਟਰਸਟੀ ਆ, ਉਹ ਇਸ ਏਰੀਆ ਨੂੰ ਬਿਲੋਂਗ ਵੀ ਨਹੀਂ ਕਰਦੇ, ਪਰ ਉਹ ਦਿਲੋਂ ਸੇਵਾ ਕਰਦੇ ਆ, ਆਪਣੀ ਦਸਾਂ ਨੌਹਾਂ ਦੀ ਕਮਾਈ ਚੋਂ ਸਾਨੂੰ ਭੇਜਣ ਦੀ ਕੋਸ਼ਿਸ਼ ਕਰਦੇ ਆ। ਪਰ ਉੱਥੋਂ ਵੀ ਕਈ ਵਾਰੀ ਹੁਣ ਪ੍ਰੋਬਲਮ ਆਉਂਦੀ ਆ, ਕਿਉਂਕਿ ਇੰਨੇ ਸਾਲ ਹੋ ਗਏ ਆ ਆਪਾਂ ਨੂੰ ਸੇਵਾ ਲੈਂਦਿਆਂ ਨੂੰ, ਉਹਨਾਂ ਨੂੰ ਸੇਵਾ ਕਰਦਿਆਂ ਨੂੰ, ਉਹਨਾਂ ਦੀਆਂ ਉਮਰਾਂ ਵੀ ਜਿਹੜੀਆਂ ਸਿਆਣੀਆਂ, ਅਗਲੇ ਆਉਣ ਵਾਲੀ ਜਨਰੇਸ਼ਨ ਜਿਹੜੀ ਉੱਥੇ ਦੀ, ਤੁਹਾਨੂੰ ਪਤਾ ਹੀ ਹੈ, ਸਾਡੀ ਕਲਚਰ 'ਚ ਬਹੁਤ ਫਰਕ ਹੈਗਾ। ਲੇਕਿਨ ਫਿਰ ਵੀ ਸਾਡਾ ਇੱਕ ਪ੍ਰਣ ਹੈਗਾ, ਅਸੀਂ ਆਖਰੀ ਦਮ ਤੱਕ ਇਨਸਾਨੀਅਤ ਦੀ ਸੇਵਾ ਕਰਨੀ ਕਰਨੀ ਹੈ। ਇੱਥੇ ਸਾਰੇ ਲੋਕ ਬਿਨਾਂ ਕਿਸੇ ਝਿਜਕ ਤੋਂ ਆਉਂਦੇ ਆ, ਆਪਣੀ ਸੇਵਾ ਲੈਂਦੇ ਆ, ਆਪਣਾ ਇਲਾਜ ਕਰਾਉਂਦੇ ਆ। ਉਹਦੇ 'ਚ ਅਸੀਂ ਸਹੂਲਤਾਂ ਰੱਖੀਆਂ, ਸਾਡੇ ਕੋਲ MD medicine ਹੈਗੇ ਆ, ਜਿਹੜੇ ਦਿਲ ਦੇ, ਛਾਤੀ ਦੇ, ਫੇਫੜਿਆਂ ਦੇ, ਸ਼ੂਗਰ ਦੇ ਸਪੈਸ਼ਲ ਸਾਰਾ ਟ੍ਰੀਟਮੈਂਟ ਕਰਦੇ ਆ। ਸਾਡੇ ਕੋਲ ਉਹਨਾਂ ਤੋਂ ਬਾਅਦ ਦੰਦਾਂ ਦਾ ਪੂਰਾ ਡਿਪਾਰਟਮੈਂਟ ਆ, ਜਿੱਥੇ ਬਹੁਤ ਕਾਬਲ ਡਾਕਟਰ ਦੰਦਾਂ ਦਾ ਇਲਾਜ ਕਰਦੇ ਆ। ਅੱਖਾਂ ਦਾ ਪੂਰਾ ਇੰਤਜ਼ਾਮ ਆ, ਆਪਰੇਸ਼ਨ ਦਾ ਪੂਰਾ ਇੰਤਜ਼ਾਮ ਆ। ਔਰ ਸਾਲ 'ਚ ਅਸੀਂ ਕਈ ਕੈਂਪ ਵੀ ਲਵਾਉਂਦੇ ਹਾਂ, ਜਦੋਂ ਸਾਨੂੰ ਕੋਈ ਦਾਨੀ ਵੀਰ ਮਿਲ ਜਾਂਦਾ ਤਾਂ ਅਸੀਂ ਪਿੰਡਾਂ 'ਚ ਜਾ ਜਾ ਕੇ ਕੈਂਪ ਵੀ ਫ੍ਰੀ ਲਾ ਕੇ ਆਉਂਦੇ ਹਾਂ, ਜਿਹਦੇ 'ਚ ਲੈਂਸ ਵੀ ਫ੍ਰੀ ਪਾਏ ਜਾਂਦੇ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾਂਦੀਆਂ। ਫਿਜ਼ੀਓਥੈਰੇਪੀ ਦਾ ਪੂਰਾ ਡਿਪਾਰਟਮੈਂਟ ਹੈ।
ਜਿਹਦੇ ਵਿੱਚ ਲੋਕ ਆਉਂਦੇ ਆ ਆਪਣੀ ਸਿਹਤ ਦੀ, ਆਪਣੇ ਅੱਜ ਕੱਲ੍ਹ ਗੋਡਾ ਮੋਢਾ ਤੁਹਾਨੂੰ ਪਤਾ ਹੀ ਹੈ, ਦਰਦ ਸਾਰਿਆਂ ਦੇ ਤਕਰੀਬਨ ਹੁੰਦੀ ਹੈ, ਤੇ ਉਹਦੇ 'ਚ ਵੀ ਬਹੁਤ ਕਾਬਲ ਡਾਕਟਰ ਆ। ਬੱਚਿਆਂ ਦੇ ਡਾਕਟਰ ਸਾਡੇ ਕੋਲ 27-28 ਸਾਲ ਤੋਂ ਆ, ਅੱਖਾਂ ਦੇ ਡਾਕਟਰ ਸਾਡੇ ਕੋਲ 33 ਸਾਲ ਤੋਂ ਆ ਰਹੇ ਆ। ਔਰ ਸਾਰੀ ਲੈਬ ਜਿਹੜੀ ਆ ਉਹ ਕੰਪਿਊਟਰਾਈਜ਼ਡ ਆ, ਸਾਰੀਆਂ ਮਸ਼ੀਨਾਂ ਉੱਤੇ ਬੇਸਿਕ ਟੈਸਟ ਸਾਰੇ ਹੁੰਦੇ ਆ। ਹਰ ਤਰ੍ਹਾਂ ਦੀ ਗਰੀਬਾਂ ਲਈ, ਲੋੜਵੰਦਾਂ ਲਈ, ਜਿੰਨੇ ਵੀ ਲੋੜਵੰਦ ਮਰੀਜ਼ ਆ, ਸਾਰਿਆਂ ਦੀ ਕੋਸ਼ਿਸ਼ ਹੈ ਕਿ ਦਿਲੋਂ ਜਾਨ ਤੋਂ ਅਸੀਂ ਸੇਵਾ ਕਰੀਏ, ਕਿਉਂਕਿ ਅਸੀਂ ਇਨਸਾਨਾਂ ਦੇ ਅੰਦਰ ਬੈਠੇ ਉਹ ਮਾਲਕ ਦੇ ਨੂਰ ਨੂੰ ਦੇਖਦੇ ਹਾਂ, ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੱਡੀਆਂ ਦੇ ਡਾਕਟਰ ਬਹੁਤ ਹੀ ਲਾਇਕ ਆ, ਜਿਹੜੇ ਕਿ ਗੋਡਾ ਮੋਢਾ ਚੂਲਾ ਸਾਰਾ ਵੀ ਬਦਲ ਦਿੰਦੇ ਆ, ਫ੍ਰੈਕਚਰ ਦੇ ਕੇਸ ਵੀ ਆਉਂਦੇ ਆ ਔਰ ਦਿਲ ਜਾਨ ਨਾਲ ਪੂਰੀ ਸੇਵਾ ਕਰਦੇ ਆ, ਖਿਆਲ ਰੱਖਦੇ ਆ ਮਰੀਜ਼ਾਂ ਨੂੰ ਕੋਈ ਤਕਲੀਫ ਹੁੰਦੀ, ਜਿਹੜੇ ਤਕਲੀਫ ਨਹੀਂ ਹੁੰਦੀ। ਸਾਰਾ ਸਟਾਫ ਜਿਹੜਾ ਅਸੀਂ ਟ੍ਰੇਨਡ ਰੱਖਦੇ ਆ, ਕੋਈ ਵੀ ਬਿਨਾਂ ਟ੍ਰੇਨਿੰਗ ਤੋਂ ਸਟਾਫ ਨਹੀਂ ਮੈਡੀਕਲ ਲਾਈਨ 'ਚ ਰੱਖਦੇ। ਉਹ ਬਹੁਤ ਅੱਛਾ ਚੱਲ ਰਿਹਾ। ਲੇਕਿਨ ਫਿਰ ਵੀ ਅਸੀਂ ਸੋਚਦੇ ਹਾਂ ਕਿ ਜਿੰਨੀ ਸਾਡੀ ਕੋਸ਼ਿਸ਼ ਹੈ, ਸੇਵਾ ਕਰਨ ਦੀ ਭਾਵਨਾ ਸੱਚੀ ਹੈ, ਉਹਦੇ 'ਚ ਸ਼ਾਇਦ ਕਮੀ ਹੈ ਕਿਤੇ ਨਾ ਕਿਤੇ, ਉਹ ਕਮੀ ਸਾਨੂੰ ਨਹੀਂ ਪਤਾ, ਕਿਉਂਕਿ ਲੋਕ ਹਾਲੇ ਵੀ ਸ਼ਹਿਰਾਂ 'ਚ ਦੌੜਦੇ ਆ, ਸ਼ਾਇਦ ਉਹਨਾਂ ਨੂੰ ਲੱਗਦਾ ਉੱਥੇ ਜਾ ਕੇ ਬਹੁਤ ਵਧੀਆ ਇਲਾਜ ਹੋਣਾ, ਜਦਕਿ ਉੱਥੇ ਪਰੇਸ਼ਾਨੀਆਂ ਵੀ ਹੁੰਦੀਆਂ, ਖਰਚਾ ਵੀ ਹੁੰਦੀਆਂ। ਪਰ ਸਾਡਾ ਇੱਕੋ ਹੀ ਨਿਸ਼ਚੈ ਹੈ ਕਿ ਕੋਈ ਵੀ ਬੇਇਲਾਜਾ ਨਾ ਜਾਵੇ, ਜਿੰਨੀਆਂ ਸਹੂਲਤਾਂ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਉਹ ਕਰਦੇ ਹਾਂ। ਕਿਉਂਕਿ ਮੈਡੀਕਲ ਲਾਈਨ ਮੈਂ ਤੁਹਾਨੂੰ ਦੱਸਿਆ ਕਿ ਵਾਕਈ ਬਹੁਤ ਮਹਿੰਗੀ ਹੈ, ਮਸ਼ੀਨਾਂ ਬਹੁਤ ਮਹਿੰਗੀਆਂ ਆਉਂਦੀਆਂ, ਕੋਈ ਨਾ ਕੋਈ ਵੀਅਰ ਐਂਡ ਟੀਅਰ ਰਿਪੇਅਰ ਚੱਲਦੀ ਰਹਿੰਦੀ ਹੈ, ਹਰ ਚੀਜ਼ ਦੇ ਇਲਾਜ ਦੇ ਵਿੱਚ ਪੈਸਾ ਚਾਹੀਦਾ ਹੁੰਦਾ। ਇਸ ਕਰਕੇ ਤੁਹਾਡਾ ਜਿਹੜੇ ਵੀਰ ਦਾਨ ਦੇ ਸਕਦੇ ਆ, ਉਹਨਾਂ ਦੀ ਵੀ ਸਾਨੂੰ ਬਹੁਤ ਲੋੜ ਹੈ, ਉਹ ਜ਼ਰੂਰ ਆਪਣਾ ਹਿੱਸਾ ਪਾਉਣ। ਔਰ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ, ਸੇਵਾ ਦੀ ਲੋੜ ਹੈ, ਇਲਾਜ ਦੀ ਲੋੜ ਹੈ, ਉਹ ਬਿਨਾਂ ਕਿਸੇ ਝਿਜਕ ਤੋਂ ਆਉਣ। ਜੋ ਅਸੀਂ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰਾਂਗੇ। ਇਸ ਤੋਂ ਇਲਾਵਾ ਲੇਡੀਜ਼ ਲਈ, ਔਰਤਾਂ ਲਈ ਬਹੁਤ ਘੱਟ ਇੰਤਜ਼ਾਮ ਸ਼ਹਿਰਾਂ 'ਚ, ਆਪਣੇ ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਹੈ ਇੰਨਾ ਜ਼ਿਆਦਾ, ਲਾਗਲੇ ਪਿੰਡਾਂ ਦੇ ਵਿੱਚ ਵੀ ਨਹੀਂ ਹੈ। ਸਾਡੇ ਕੋਲ ਲੇਡੀ ਡਾਕਟਰ ਬਹੁਤ ਲਾਇਕ ਆ, ਜਿਹੜੇ ਐਮਡੀ ਗਾਇਨੀ ਆ, ਔਰਤਾਂ ਦਾ ਇਲਾਜ ਬਹੁਤ ਵਧੀਆ ਕਰਦੇ ਆ, ਸਾਰੇ ਤਰ੍ਹਾਂ ਦੇ ਆਪਰੇਸ਼ਨ ਵੀ ਇੱਥੇ ਹੁੰਦੇ ਆ। ਨੱਕ ਕੰਨ ਗਲੇ ਲਈ ਵੀ ਸਪੈਸ਼ਲ ਡਾਕਟਰ ਜਲੰਧਰੋਂ ਆਉਂਦੇ ਆ, ਉਹ ਵੀ ਆਪਣਾ ਸਾਰੇ ਜਿਹੜੇ ਟਾਈਮਿੰਗ ਆ, ਅਸੀਂ ਬੋਰਡ ਲਾਏ ਆ ਜਗ੍ਹਾ ਜਗ੍ਹਾ, ਤੁਸੀਂ ਟਾਈਮ ਦੇਖ ਸਕਦੇ ਹੋ, ਪਤਾ ਵੀ ਕਰ ਸਕਦੇ ਹੋ ਫੋਨ ਕਰਕੇ। ਸਾਡੀ ਇੱਕੋ ਹੀ ਦਿਲੋਂ ਬੇਨਤੀ ਹੈ ਕਿ ਤੁਹਾਡਾ ਇਹ ਸਾਰਿਆਂ ਦਾ ਆਪਣਾ ਹਸਪਤਾਲ ਆ, ਕਿਸੇ ਇੱਕ ਦਾ ਹਸਪਤਾਲ ਨਹੀਂ ਹੈ। ਇਹ ਸਾਰਿਆਂ ਦਾ ਆਪਣਾ ਰਲ ਕੇ ਹਸਪਤਾਲ ਹੈ, ਇਹਨੂੰ ਚਲਾਉਣਾ ਵੀ ਹੈ, ਇਹ ਤੋਂ ਇਲਾਜ ਵੀ ਸਭ ਨੂੰ ਵਧੀਆ ਤੋਂ ਵਧੀਆ ਕਰਾਉਣਾ। ਹਾਂ, ਜੇ ਕਿਸੇ ਨੂੰ ਕੋਈ ਕਿਸੇ ਵੇਲੇ ਕਮੀ ਲੱਗੇ, ਉਹ ਬਿਨਾਂ ਝਿਜਕ ਆਪਣਾ ਹਸਪਤਾਲ ਸਮਝ ਕੇ ਸਾਡੇ ਕੋਲ ਆ ਕੇ ਸਾਨੂੰ ਪਰੇਸ਼ਾਨੀ ਦੱਸ ਸਕਦਾ, ਤਾਂ ਕਿ ਅਸੀਂ ਹੋਰ ਤਰੱਕੀ ਕਰੀਏ, ਤੁਹਾਡੀ ਵੱਧ ਤੋਂ ਵੱਧ ਸੇਵਾ ਕਰੀਏ। ਇਹਦੇ ਨਾਲ ਹੀ ਅਸੀਂ 2003 ਤੋਂ ਪੜ੍ਹਾਈ ਵਾਸਤੇ ਵੀ ਇੰਤਜ਼ਾਮ ਕੀਤਾ। ਜਿਹੜੇ ਬੱਚੇ ਬਹੁਤੀਆਂ ਫੀਸਾਂ ਨਹੀਂ ਅਫੋਰਡ ਕਰ ਸਕਦੇ, ਉਹ ਫੀਸਾਂ ਨਹੀਂ ਦੇ ਸਕਦੇ, ਅਸੀਂ ਇੱਥੇ ਘਟਾ ਕੇ ਬਹੁਤ ਫੀਸਾਂ ਰੱਖੀਆਂ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਐਸੋਸੀਏਟ ਕਰਕੇ ਕੋਰਸ ਪੜ੍ਹਾਏ ਜਾਂਦੇ ਆ, ਜਿਹਦੇ ਵਿੱਚ ਪੰਜ ਕੋਰਸ ਹੈਗੇ ਆ। ਬਹੁਤ ਹੀ ਕਾਬਲ ਟੀਚਰ ਆ ਸਾਰੇ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਘੱਟ ਪੜ੍ਹੇ ਟੀਚਰ ਤਾਂ ਰੱਖਣ ਨਹੀਂ ਦਿੰਦੇ, ਸਾਰੇ ਹਾਈਲੀ ਕੁਆਲੀਫਾਈਡ ਆ।
ਇਸ ਤੋਂ ਬਾਅਦ ਪ੍ਰਾਈਵੇਟ ਕੋਰਸ ਵੀ ਅਸੀਂ ਲਕਸ਼ਾ ਦੇ ਅੰਡਰ ਕਰਾਉਂਦੇ ਹਾਂ। ਉਹ ਲਕਸ਼ਾ ਸਾਡੀ ਅਲੱਗ ਆਰਗੇਨਾਈਜੇਸ਼ਨ ਹੈ, ਜਿਹਦੇ 'ਚ ਅਸੀਂ 223 ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਵੀ ਦਿੰਦੇ ਹਾਂ, ਜਿਹੜੇ ਅਲੱਗ-ਅਲੱਗ ਸਕੂਲਾਂ ਤੋਂ ਆਉਂਦੇ ਆ, ਆਪਣੀਆਂ ਜ਼ਰੂਰਤਾਂ ਦਾ ਸਮਾਨ ਲੈਂਦੇ ਆ, ਆਪਣੇ ਹੱਸਦੇ ਖੇਡਦੇ ਘਰ ਨੂੰ ਜਾਂਦੇ ਸਮਾਨ ਲੈ ਕੇ, ਔਰ ਬੱਚੇ ਲਾਇਕ ਬਣਦੇ ਆ। ਕਿੰਨੇ ਹਜ਼ਾਰ ਬੱਚੇ ਪੜ੍ਹ ਚੁੱਕੇ ਆ, ਜਿਹੜੇ ਅਸੀਂ 1993 'ਚ ਪੜ੍ਹਾਈ ਦਾ ਸ਼ੁਰੂ ਕੀਤਾ ਸੀ, ਜਿਹੜਾ ਫ੍ਰੀ ਐਜੂਕੇਸ਼ਨ ਦਾ ਸੀ। ਸੋ ਸਾਡੀ ਕੋਸ਼ਿਸ਼ ਹੈ ਵੱਧ ਤੋਂ ਵੱਧ ਤੁਹਾਡੀ ਸੇਵਾ ਕਰੀਏ, ਕਿਉਂਕਿ ਅਸਲੀ ਭਗਤੀ ਇਹੀ ਹੈ, ਸਾਨੂੰ ਤੁਹਾਡੇ ਸਾਰਿਆਂ 'ਚ ਰੱਬ ਦਿਸਦਾ। ਸਾਡਾ ਟਰਸਟ ਹੈ, ਉਹ ਰਜਿਸਟਰਡ ਹੈ ਸੁਸਾਇਟੀ ਦੇ ਨਾਲ, ਪੰਜਾਬ ਦੇ ਨਾਲ ਵੀ, ਸੈਂਟਰ ਦੇ ਨਾਲ ਵੀ, ਔਰ ਸਾਰਾ ਅਸੀਂ ਐਜ਼ ਪਰ ਰੂਲਸ ਸਟ੍ਰਿਕਟਲੀ, ਇਹ ਪਿਓਰ ਟਰਾਂਸਪੇਰੈਂਟ ਚੈਰਿਟੀ ਹੈ, ਜਿੱਥੇ ਤੁਸੀਂ ਦਿਲੋਂ ਜਾਨ ਨਾਲ ਸੇਵਾ ਕਰ ਵੀ ਸਕਦੇ ਹੋ ਤੇ ਕਰਾ ਵੀ ਸਕਦੇ ਹੋ। ਇਹਨਾਂ ਸਾਰੇ ਡਾਕਟਰਾਂ ਤੋਂ ਇਲਾਵਾ, ਸਾਰੇ ਡਾਕਟਰ ਬਹੁਤ ਕਾਬਲ ਹੈ। ਤੁਹਾਨੂੰ ਮੈਂ ਦੋ ਤਿੰਨ ਵਾਰੀ ਇਹ ਚੀਜ਼ ਰਿਪੀਟ ਕੀਤੀ, ਇਸ ਕਰਕੇ ਕਿ ਤੁਸੀਂ ਵੱਧ ਤੋਂ ਵੱਧ ਫਾਇਦਾ ਲੈ ਸਕੋ। ਸਾਰੇ ਡਾਕਟਰ ਬਹੁਤ ਲਾਇਕ ਔਰ ਬਹੁਤ ਕਾਬਲ ਨੇ ਔਰ ਸਪੈਸ਼ਲਿਸਟ ਹੈ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੀ ਸੇਵਾ ਵਾਸਤੇ ਅਸੀਂ 25-26 ਸਾਲ ਦੀ ਇੰਤਜ਼ਾਰ ਤੋਂ ਬਾਅਦ ਸੀਟੀ ਸਕੈਨ ਜਿਹੜੀ ਹੈ 2022 ਦੇ ਵਿੱਚ ਲਾਈ, ਜਿਹਦਾ ਪੂਰਾ ਵੱਧ ਤੋਂ ਵੱਧ ਫਾਇਦਾ ਲਓ। ਇਹ ਸਾਡੇ ਵਾਸਤੇ ਸਾਡੀ ਪਹੁੰਚ ਤੋਂ ਬਹੁਤ ਬਾਹਰ ਦੀ ਚੀਜ਼ ਸੀ, ਲੇਕਿਨ ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਕਰਕੇ, ਦਾਨੀ ਵੀਰਾਂ ਦੀ ਮਿੰਨਤਾਂ ਕਰਕੇ, ਹਰ ਤਰੀਕੇ ਨਾਲ ਉਹ ਕਰਕੇ ਤੇ ਸੀਟੀ ਸਕੈਨ 1.5 ਕਰੋੜ ਦੀ ਅਸੀਂ ਲਾ ਕੇ ਤੁਹਾਡੀ ਸੇਵਾ ਵਾਸਤੇ ਉਪਲਬਧ ਕੀਤੀ। ਇਹਦਾ ਵੀ ਵੱਧ ਤੋਂ ਵੱਧ ਲਾਭ ਲਓ। ਤੇ ਉਸ ਤੋਂ ਇਲਾਵਾ ਅਲਟਰਾਸਾਊਂਡ ਸਕੈਨ ਵੀ 3 ਤੋਂ 5 ਬੁੱਧਵਾਰ ਤੇ ਸ਼ਨੀਵਾਰ ਹੁੰਦੀ ਹੈ, ਔਰ ਸਾਡੀ ਕੋਸ਼ਿਸ਼ ਚੱਲ ਰਹੀ ਹੈ ਕਿ ਅਸੀਂ ਇਹਦੇ ਦਿਨ ਟਾਈਮ ਵਧਾ ਸਕੀਏ ਤਾਂ ਕਿ ਤੁਸੀਂ ਪੂਰਾ ਫਾਇਦਾ ਲੈ ਸਕੋ। ਸੀਟੀ ਸਕੈਨ ਦੀ ਸ਼ਹਿਰਾਂ 'ਚ ਜਾਓ, ਕਰਾਉਣ ਜਾਣ ਲਈ ਅਪਾਇੰਟਮੈਂਟ ਲੈਣੀ ਪੈਂਦੀ, ਫਿਰ ਰਿਪੋਰਟਿੰਗ ਲੈਣ ਜਾਣੀ ਪੈਂਦੀ ਔਰ ਫਿਰ ਮਹਿੰਗੀਆਂ ਹੁੰਦੀਆਂ। ਅਸੀਂ ਇੱਥੇ ਰੇਟ ਵੀ ਬਹੁਤ ਘਟਾ ਕੇ ਰੱਖੇ ਔਰ ਨਾਲ ਦੀ ਨਾਲ ਰਿਪੋਰਟਿੰਗ ਵੀ ਘੰਟੇ 2 ਘੰਟਿਆਂ ਦੇ ਵਿੱਚ ਮਿਲ ਜਾਂਦੀ ਹੈ, ਜਿਹਦਾ ਤੁਸੀਂ ਪੂਰਾ ਫਾਇਦਾ ਲੈ ਸਕਦੇ ਹੋ। ਐਮਰਜੈਂਸੀ ਲਈ ਸਾਡੇ ਲਈ ਡਾਕਟਰ ਰਾਤ ਨੂੰ ਵੀ ਇੱਥੇ ਉਪਲਬਧ ਹੁੰਦੇ ਤੁਹਾਡੀ ਸਭ ਦੀ ਸੇਵਾ ਵਾਸਤੇ, ਜਿਹੜੇ ਕਿ ਪੂਰਾ ਚੈੱਕ ਕਰਕੇ ਜੇ ਕੇਸ ਕੰਪਲਿਕੇਟਡ ਹੋਵੇ ਤਾਂ ਉਸੇ ਵੇਲੇ ਤੁਹਾਨੂੰ ਗਾਈਡ ਕਰਦੇ ਕਿ ਟਾਈਮ ਵੇਸਟ ਨਾ ਕਰੋ, ਰੈਫਰ ਜਿੱਥੇ ਮਰਜ਼ੀ ਲੈ ਜਾਓ ਤੁਸੀਂ, ਕਿਉਂਕਿ ਜਿਹੜਾ ਹਾਰਟ ਵਗੈਰਾ ਦਾ, ਕਾਰਡੀਅਕ ਦਾ ਇੰਤਜ਼ਾਮ ਆ, ਉਹ ਬਹੁਤ ਐਕਸਪੈਂਸਿਵ ਆ, ਉਹ ਪਹੁੰਚ ਸਾਡੀ ਹਲੇ ਹੈ ਨਹੀਂ। ਉਸ ਤੋਂ ਇਲਾਵਾ ਸਾਡੀ ਪੂਰੀ ਕੋਸ਼ਿਸ਼ ਹੈ ਤੁਹਾਡੀ ਸੇਵਾ ਕਰ ਸਕੀਏ, ਲੇਕਿਨ ਡਾਕਟਰ ਉਸੇ ਵੇਲੇ ਡਾਇਗਨੋਸ ਕਰਕੇ ਇਹ ਜ਼ਰੂਰ ਦੱਸ ਦਿੰਦਾ ਕਿ ਫਟਾਫਟ ਤੁਸੀਂ ਲੈ ਜਾਓ ਅੱਗੇ ਤੇ ਬੰਦਾ ਬਚਾ ਲਓ। ਔਰ ਜਿਹੜਾ ਇੱਥੇ ਹੋ ਸਕਦਾ ਇਲਾਜ ਤਾਂ ਉਸ ਵੇਲੇ ਇਲਾਜ ਸ਼ੁਰੂ ਹੋ ਜਾਂਦਾ। ਬੇਸਿਕ ਇਲਾਜ ਸਾਰੇ ਸਾਡੇ ਕੋਲ ਹੈ, ਕੋਸ਼ਿਸ਼ ਹੈ ਵੱਧ ਤੋਂ ਵੱਧ ਤੁਹਾਨੂੰ ਦਈਏ। ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਮੇਰਾ ਇੰਨਾ ਬਾਤ ਸੁਣਨ ਵਾਸਤੇ। ਮੇਰੀ ਹਰ ਗੱਲ ਵੱਲ ਧਿਆਨ ਜ਼ਰੂਰ ਦੇਣਾ, ਸੇਵਾ ਕਰਨਾ ਵੀ ਔਰ ਸੇਵਾ ਲੈਣਾ ਵੀ ਜ਼ਰੂਰ ਵੱਧ ਤੋਂ ਵੱਧ। Thank you very much.